ਦੀ ਗੱਲ ਕਰ ਕਿੰਨੇ ਦਿਨ ਰਿਹਾ ਅਸੀਂ ਬਾਰਡਰ ਤੇ ਸਾਰਾ ਬਾਰਡਰ ਤੇ ਸਾਡੇ ਪਿੰਡਾਂ ਦੇ ਵਿੱਚੋਂ ਬਾਰੀਆਂ ਲੱਗ ਜਾਂਦੀ ਅਸੀਂ ਆਪਣੀ ਗੱਲ ਕਰ ਇਹ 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 ਸਹਿਯਤ ਮੰਤਰੀ ਦਾ ਇਹ ਸਹਿਯਤ ਮੰਤਰੀ ਦਾ ਬਤੀਰਾ ਹੈ ਜੀ ਇਹ ਸਹਿਯਤ ਮੰਤਰੀ ਦਾ ਬਤੀਰਾ ਸਾਨੂੰ ਹੁਣ ਗੱਲ ਕਰਨ ਦਾ ਟਿਕਾਣਾ ਨਹੀਂ ਹੈਗਾ ਆ ਦੇਖੋ ਜੀ ਮੰਤਰੀ ਸਾਹਿਬ ਗੱਲ ਮਰਾਜ ਮੈਂ ਸਾਜੀ ਸਾਡੇ ਕੋਲ ਵੀਡੀਓ ਨੇ ਅੱਜ ਕੱਢ ਕੇ ਦਿਖਾ ਦੇਣਾ ਦਿੱਲੀ ਸ਼ਹਿਰ ਦੇ ਵਿੱਚ ਵੜ ਕੇ ਜਦੋਂ ਰੋਕ ਰਹੇ ਸੀਗੇ ਵੀਡੀਓ ਤੇਰੇ ਕੋਲ ਹੈ ਉਸ ਤੋਂ 10 ਮੋੜਾ ਵੀਡੀਓ ਮੇਰੇ ਕੋਲ ਹੈ ਚਲੋ ਆ ਜਿਹੜਾ ਮੁੱਖ ਮੰਤਰੀ ਵਾਲਾ 18 ਮੰਗ ਦਾ ਟੱਕਰ ਬੰਦ ਜਿੰਦਾਬਾਦ ਜਿੰਦਾਬਾਦ ਟੁੱਟਣ ਦੇ ਵਿਰੋਧ ਦੇ ਵਿੱਚ ਪਟਿਆਲਾ ਡੀਸੀ ਦਫ਼ਤਰ ਅੱਗੇ ਧੰਨੇ ਲੱਗੇ ਉਹਨਾਂ ਦੇ ਮੀਡੀਆ ਦੇ ਰਿਪੋਰਟਸ ਵੀ ਹੈਗੇ ਨੇ ਉਹ ਵੀ ਹੈਗੇ ਨੇ ਉਸ ਤੋਂ ਬਾਅਦ ਹੁਣ ਅੱਜ ਸਰਕਾਰ ਆ ਜਿਹੜੀ ਉਹ ਬੀਬੀਐਮਪੀ ਬੋਰਡ ਦੇ ਖਿਲਾਫ ਉੱਥੇ ਧਰਨਾ ਲਗਾ ਸਕਦੀ ਹੈ ਪਰ ਜਦੋਂ ਕਿਸਾਨ ਧਰਨੇ ਲਾਉਣ ਜਾਂਦੇ ਨੇ ਤਾਂ ਉਦੋਂ ਸਰਕਾਰ ਉਹਨਾਂ ਤੇ ਤਸ਼ੱਦਦ ਕਰਦੀ ਆ ਲਾਠੀ ਚਾਰਜ ਕਰਦੀ ਆ ਉਹਨਾਂ ਨੂੰ ਉਠਾ ਦਿੰਦੀ ਆ ਕਿਉਂ ਸਰਕਾਰ ਤਾਂ ਉਹਨੇ ਲਾਸ਼ ਕਰ ਸਕਦੀ ਆ ਕਿਸਾਨਾਂ ਨੂੰ ਕੋਈ ਅਧਿਕਾਰ ਨਹੀਂ ਹੈਗਾ ਜੀ ਤੇ ਜਿਹੜੇ ਤੁਹਾਨੂੰ ਇੱਕ ਸਵਾਲ ਆਉਂਦਾ ਮੈਂ ਜਵਾਬ ਦੇਦਾ ਜੀ ਲਾਲ ਕਿਨੇ ਤੇ ਜਿਹੜੇ ਗਏ ਸੀਗੇ ਉਹ ਅਗਰਾਹਾ ਜੱਥੇਬੰਦੀ ਨਹੀਂ ਗਈ ਸੀਗੀ ਹੁੰਦਾ ਨਹੀਂ ਦੁਕਾਨੋਂ ਹਾਂਜੀ ਮੈਂ ਤੁਹਾਨੂੰ ਹੋਰ ਕੀ ਕਰਾਂ ਮੈਂ ਤਾਂ ਖੜੇ ਸੀ ਰੋਕ ਰਾਂਜੀ ਨਹੀਂ ਰੁਕਿਆ ਤਾਂ ਤੇ ਸਰ ਅਸੀਂ ਆਪ ਅੱਗੇ ਸੀਗੇ ਜੀ ਅਸੀਂ ਆਪ ਲੋਕਾਂ ਨੂੰ ਰੋਕ ਕੇ ਬਾਹਰ ਲੈ ਕੇ ਗਏ ਆ ਉੱਥੇ ਸਾਡੇ ਜਿੱਥੇ ਮੈਂ ਤੂੰ ਕਿੱਥੇ ਅੱਗੇ ਨਹੀਂ ਮੈਂ 26 ਅੰਮੋਲ ਇਸਲਾ ਖੜਾ ਅਸੀਂ ਜੀ ਬਸੇ